ਰਾਜ ਦੇ ਨੌਜਵਾਨਾਂ ਦੇ ਭਵਿੱਖ ਨੂੰ ਮੁੜ ਪਰਿਭਾਸ਼ਿਤ ਕਰਨ ਵਾਲੇ ਇੱਕ ਮਹੱਤਵਪੂਰਨ ਛਾਲ ਮਾਰਦੇ ਹੋਏ ਪੰਜਾਬ ਦੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੇ ਆਮ ਆਦਮੀ ਪਾਰਟੀ ਪੰਜਾਬ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਦੇ ਨਾਲ ਮਿਲ ਕੇ ਅੱਜ The English Edge Learn Smart Speak Sharp ਦੀ ਸ਼ੁਰੂਆਤ ਕੀਤੀ, ਜੋ ਕਿ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਨੂੰ ਵਿਸ਼ਵ ਪੱਧਰੀ ਅੰਗਰੇਜ਼ੀ ਸੰਚਾਰ ਹੁਨਰਾਂ ਨਾਲ ਸਸ਼ਕਤ ਬਣਾਉਣ ਲਈ ਇੱਕ ਫਲੈਗਸ਼ਿਪ ਪ੍ਰੋਗਰਾਮ ਹੈ।
ਅੱਜ ਸਾਡੇ ਸਿੱਖਿਆ ਵਿਭਾਗ ਵੱਲੋਂ ਇੱਕ ਨਵਾਂ ਜਿਹੜਾ ਅਭਿਆਨ ਹੈ ਇੰਗਲਿਸ਼ ਐਜ, ਉਹ ਸ਼ੁਰੂ ਕੀਤਾ ਗਿਆ, ਜਿੱਥੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਪੰਜਾਬੀ ਦੇ ਵਿੱਚ ਵੀ ਪਰਪੱਕ ਹੋਣ, ਉੱਥੇ ਨਾਲ ਹੀ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ, ਕਿਉਂਕਿ ਅੱਜ ਇੰਗਲਿਸ਼ ਇੱਕ ਗਲੋਬਲ ਲੈਂਗੁਏਜ ਬਣ ਚੁੱਕੀ ਹੈ, ਉਹ ਅੰਗਰੇਜ਼ੀ ਵੀ ਵਧੀਆ ਤਰੀਕੇ ਨਾਲ ਸਿੱਖਣ, ਬੋਲ ਸਕਣ, ਇੱਕ ਚੰਗੇ ਕਮਿਊਨੀਕੇਟਰ ਬਣਨ। ਕਿਉਂਕਿ ਅੱਜ ਦੁਨੀਆ ਦੇ ਜਿੰਨੇ ਵੀ ਸਰਵੇਜ਼ ਹੋਏ, ਉਹਦੇ 'ਚ ਇਹ ਦੇਖਿਆ ਕਿ ਜਿਸ ਬੰਦੇ ਨੂੰ ਅੰਗਰੇਜ਼ੀ ਆਉਂਦੀ ਹੈ, ਉਹਨੂੰ ਆਪਣੇ ਨਾਲ ਦੇ ਤੋਂ ਵੱਧ ਤਨਖਾਹ ਮਿਲਦੀ ਹੈ, ਵਧੀਆ ਬਿਜ਼ਨਸ ਓਪਰਚੁਨਿਟੀਜ਼ ਮਿਲਦੀਆਂ, EMPLOYMENT opportunities ਮਿਲਦੀਆਂ। ਤਾਂ 3 ਲੱਖ ਬੱਚੇ ਜੋ 9ਵੀਂ ਤੋਂ ਲੈ ਕੇ 12ਵੀਂ ਤੱਕ ਪੜ੍ਹ ਰਹੇ ਨੇ 500 ਸਕੂਲਾਂ ਦੇ ਵਿੱਚ, ਅਸੀਂ ਉਹਨਾਂ ਨੂੰ in first phase, with the help of ਇੱਕ ਇੰਗਲਿਸ਼ ਹੈਲਪਰ, ਇੱਕ NGO ਹੈ, ਉਹਦੇ ਨਾਲ ਮਿਲ ਕੇ ਸਾਡੇ ਜਿਹੜੇ ਟੀਚਰਸ ਹੈ, 2000 ਅੰਗਰੇਜ਼ੀ ਲੈਕਚਰਰਸ ਦੀ ਜਿਹੜੀ ਹੈ ਟ੍ਰੇਨਿੰਗ ਹੋਊਗੀ ਤੇ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਇੱਕ ਵਧੀਆ ਕਮਿਊਨੀਕੇਟਰ ਬਣਨਾ, ਕਿਵੇਂ ਆਪਣੀ ਗੱਲ ਕੌਨਫੀਡੈਂਸ ਦੇ ਨਾਲ, ਵਿਸ਼ਵਾਸ ਦੇ ਨਾਲ ਜਿਹੜੀ ਹੈ ਅੰਗਰੇਜ਼ੀ 'ਚ ਰੱਖਣੀ ਹੈ, ਉਹ ਜਿਹੜਾ ਹੈ ਉਸ ਦੇ ਉੱਤੇ ਅੱਜ ਇਹ ਪ੍ਰੋਗਰਾਮ ਲਾਂਚ ਕੀਤਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ। ਤੇ ਮੈਂ ਸਮਝਦਾ ਇਸ ਦੇ ਨਾਲ ਸਾਡੇ ਬੱਚਿਆਂ ਨੂੰ ਉਹਨਾਂ ਦੇ ਲਈ ਭਵਿੱਖ ਦੇ ਵਿੱਚ ਹੋਰ ਬਹੁਤ ਸਾਰੀ ਓਪਰਚੁਨਿਟੀਜ਼ ਖੁੱਲ੍ਹਦੀਆਂ।